ਮੈਂ ਕਿਹਾ ਇੱਕ ਗੋਲ ਗੱਪੇ ਖਾਓਗੀਆਂ?
ਅਸੀਂ ਨਹੀਂ ਖਾਣੇ ਗੋਲ ਗੱਪੇ।
ਕੀ ਹੋ ਗਿਆ ਹੁਣ?
ਹਾਂ, ਤੂੰ ਤਾਂ ਕੁਝ ਦਬਾਉਂਦਾ ਹੀ ਨਹੀਂਗਾ।
ਕੀ ਨਹੀਂ ਦਬਾਵਾ ਹੁਣ ਤੈਨੂੰ?
ਸਰਦੀ ਆ ਗਈ, ਖੁਸ਼ਕੀ ਵਾਸਤੇ ਲੋਸ਼ਨ ਚਾਹੀਦਾ, ਤੇਲ ਚਾਹੀਦਾ, ਕੀ ਨਹੀਂ ਚਾਹੀਦਾਗਾ?
ਇੰਨੇ ਇੰਨੇ ਮਹਿੰਗੇ ਰੇਟ ਬੋਲੀ ਜਾਂਦੇ ਨੇ, ਬਦਾਮ ਵਾਲਾ ਤੇਲ ਤੁਸੀਂ ਭਾਲਦੀ ਹੋਗੀਆਂ।
ਕਿਤੇ ਨਹੀਂ, 3600 ਤੇ ਸਾਰੀ ਦੁਕਾਨਾਂ ਤੇ ਲੈ ਗਿਆ।
ਨਾ ਨਾ ਭਾਈ, ਮੇਰੇ ਪਾਸ ਦਾ ਰੋਗ ਨਹੀਂ ਹੈਗਾ, ਦੂਜਾ ਤੇਲ ਤੂੰ ਲਾ ਲਓ।
ਅਸੀਂ ਨਹੀਂ ਕਰਨਾ ਕੁਝ, ਵਧੀਆ ਦੁਕਾਨ ਤੇ ਲੈ ਕੇ ਜਾ ਸਾਨੂੰ।
ਆਹੋ।
ਰਾਮ ਰਾਮ ਲਾਲਾ ਜੀ।
ਕਿਵੇਂ ਸਰਪੰਚ?
ਵਧੀਆ। ਕਿਉਂ ਜਵਾਕੜੀਆਂ ਨੂੰ ਘੂਰਦੇ ਜਾਂਦੇ ਹੋ ਜੀ? ਓਏ ਫਿਰ ਆਇਆ ਤੈਨੂੰ ਵਿਸ਼ਾਲ 99 ਸਟੋਰ ਵਾਲੇ ਲੈ ਕੇ, ਵਿਸ਼ਾਲ 99 ਸਟੋਰ ਆ ਗਿਆ ਜਿਹੜਾ
ਵੈਸਲੀਨ। ਸਰਪੰਚ, ਇਹ ਤਾਂ ਬਹੁਤ ਪੁਰਾਣੇ ਬੰਦੇ ਨੇ ਯਾਰ।
ਜਿਹੜੀ ਮਰਜ਼ੀ ਘਰੇਲੂ ਚੀਜ਼ ਲੈ ਆ, ਦੇਖ ਸਟੈਂਡ ਵਗੈਰਾ ਆ, ਜਾਲੀਆਂ ਪਈਆਂ ਨੇ, ਵਾਈਪਰ ਪਏ ਨੇ, ਕੁੱਲ ਕੁੱਲ ਚੀਜ਼ ਮਿਲੂਗੀ।
ਇਹ ਲੈਣਾਗਾ, ਹਾਂ, ਇਹ ਵਾਲਾ।
ਖਰਚਾ ਰੇਟ ਵੀ ਦੇਖ ਲਈਏ।
ਜ਼ਿਆਦਾ ਨਹੀਂ ਹੋਣਾ।
203 ਰੁਪਈਆ ਦਾ ਹੈਗਾ, ਕਿੱਥੋਂ ਲੈ ਲਓਗੇ?
ਹੂੰ।
ਉਹ ਲਾਲਾ ਜੀ, ਕਿਉਂ ਟੈਨਸ਼ਨ ਲੈਂਦੇ ਹੋ? 203 ਦਾ ਇੱਕ ਨਹੀਂ, ਆਪਾਂ 203 ਦੇ ਦੋ ਦਵਾਂਗੇ ਤੁਹਾਨੂੰ।
ਕੰਪਨੀ ਦਾ ਬ੍ਰਾਂਡਡ।
ਹਾਂ, ਚੈੱਕ ਕਰ ਲਓ ਜੀ, ਡਾਵਰ ਕੰਪਨੀ ਦਾ ਇਹ ਅਕਤੂਬਰ 2025 ਦਾ ਬਣਿਆ ਜੀ। ਫੇਸ ਵਾਸ਼ ਹੈ ਡੈਨਵਰ ਕੰਪਨੀ ਦਾ, 35 MRP ਆ। ਚੈੱਕ ਕਰ ਲਓ, ਇਹ ਵੀ ਆਪਾਂ ਇਹ 235 ਦੋ ਦਵਾਂਗੇ, ਇੱਕ ਨਾਲ ਇੱਕ ਫ੍ਰੀ।
ਹਾਂਜੀ।
ਡਾਵਰ ਦਾ ਪੇਸਟ ਵਿੱਚੋਂ ਦੋ ਨਿਕਲਣਗੇ, 280 ਚਾਰ ਦਵਾਂਗੇ, ਦੋ ਡੱਬੀਆਂ।
ਹਾਂਜੀ। ਇਹਦੇ ਨਾਲ ਵੀ ਇੱਕ ਨਾਲ ਇੱਕ ਫ੍ਰੀ।
ਹਾਂ, ਇੱਕ ਨਾਲ ਇੱਕ ਫ੍ਰੀ।
ਨਾਲ ਦੋ ਫ੍ਰੀ। ਆ ਗਏ ਪਰਫਿਊਮ ਨਾਲੇ ਕੰਪਨੀ ਦੇ ਨੇ, ਦੇਖ ਲਾ।
ਇੱਕ ਨਾਲ ਇੱਕ ਇਹ ਵੀ ਫ੍ਰੀ ਹੋਊਗਾ ਜੀ?
ਨਾ ਜੀ ਨਾ, ਇਹ ਆ ਇੱਕ ਨਾਲ ਦੋ ਫ੍ਰੀ। 425 ਰੁਪਏ MRP, parachute company ਦਾ। ਇਹ ਆਪਾਂ ਤੁਹਾਨੂੰ ਦਵਾਂਗੇ ਇੱਕ ਨਾਲ ਦੋ ਫ੍ਰੀ, ਇੱਕ ਨਾਲ ਦੋ ਫ੍ਰੀ।
ਹਾਂ, ਇੱਕ ਨਾਲ ਇਹ ਵੀ ਦੋ ਫ੍ਰੀ।
ਤੁਸੀਂ ਦੇਖ ਸਕਦੇ ਹੋ, ਵੈਸਲੀਨ ਕੰਪਨੀ ਆ, ਜਮਾ ਰੀਜਨਲ, 750 MRP ਆ, 3 ਸਾਲ ਦੀ ਡੇਟ ਪਈ ਹੈ ਇਹਦੀ ਹਜੇ। ਵਿਸ਼ਾਲ 99 ਸਟੋਰ ਐਂਡ ਸਿਟੀ ਮਾਰਟ ਜੀ, ਅਗਰਸੈਨ ਚੌਂਕ, ਬਰਨਾਲਾ।